ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ ਰਵਿੰਦਰ ਫੈਬਰਿਕ ਤੇ। ਅੱਜ ਆਪਾਂ ਲੈ ਕੇ ਆਏ ਹਾਂ ਸਾਢੇ ਪੰਜ ਸੌ ਦੀ ਸੇਲ ਵਾਲੇ ਸੂਟ। ਬਹੁਤ ਸੋਹਣੇ ਸੂਟ ਹੋਣਗੇ। ਇਹਨਾਂ ਨੂੰ ਦੇਖਣ ਤੋਂ ਪਹਿਲਾਂ ਦੱਸ ਦਈਏ ਤੁਹਾਨੂੰ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਇਸ ਮਹੀਨੇ ਦੇ ਲਾਸਟ ਤੇ ਮਿਲੇਗਾ ਜੀ ਉਹਨਾਂ ਨੂੰ ਗਿਫਟ, ਜਿਹੜੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਦੇਖ ਕੇ ਸ਼ੇਅਰ ਕਰਨਗੇ। ਠੀਕ ਹੈ ਜੀ, ਬਹੁਤ ਸੋਹਣੇ ਸੂਟ ਹੋਣਗੇ ਤੇ ਚਲੋ ਪਹਿਲਾਂ ਸੂਟ ਹੀ ਦੇਖਦੇ ਹਾਂ। ਠੀਕ ਹੈ, ਵੀਡੀਓ ਦੀ ਟਾਈਮਿੰਗ ਰਾਤ ਅੱਠ ਵਜੇ ਹੋਏਗੀ। ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ। ਠੀਕ ਹੈ ਜੀ, ਹੈਲੋ, ਪਹਿਲਾ ਸੂਟ ਬਹੁਤ ਸੋਹਣਾ ਜਿਹਾ ਆ ਗਿਆ, ਮੈਰੂਨ ਜਿਹਾ ਕਲਰ ਆ ਗਿਆ, ਬਹੁਤ ਸੋਹਣਾ। ਹੈਲੋ, ਠੀਕ ਹੈ, ਮੈਰੂਨ ਕਲਰ ਆ ਗਿਆ, ਪਲੇਨ ਵਾਈਟ, ਉਹ ਸੌਰੀ, ਪਲੇਨ ਬਾਟਮ ਆ ਗਈ ਤੇ ਵਾਈਟ ਤਾਂ ਕਹਿ ਦਿੱਤਾ, ਉਹਦੇ ਵਿੱਚ ਵਾਈਟ ਕਲਰ ਸੀ। ਹੈਲੋ, ਇਸ ਤਰ੍ਹਾਂ ਦਾ ਆਏਗਾ ਨਾਲ ਦੁਪੱਟਾ। ਦੁਪੱਟਾ ਸੈਮੀ ਦਾ ਹੋਏਗਾ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ ਟਾਈ ਐਂਡ ਡਾਈ ਦਾ ਤੇ ਬਹੁਤ ਸੋਹਣਾ ਜਿਹਾ ਦੁਪੱਟਾ। ਕੋਈ ਇਹ ਚੱਕਰ ਨਹੀਂ ਹੈ ਕਿ ਹਾਂ ਦੁਪੱਟਾ ਸੋਹਣਾ ਨਹੀਂ ਹੈ, ਠੀਕ ਹੈ, ਤੇ ਪਰ ਪ੍ਰਾਈਸ ਦੇ ਅਕੋਰਡਿੰਗ ਬਹੁਤ ਸੋਹਣਾ ਹੈ। ਸਾਢੇ ਪੰਜ ਸੌ ਦਾ ਸੂਟ ਹੋਏਗਾ ਤੇ ਸਾਢੇ ਪੰਜ ਸੌ ਦਾ ਸੂਟ ਹੋਏਗਾ, ਮੈਚਿੰਗ ਸੂਟ ਹੈ ਕਾਟਨ ਦਾ। ਕਲਰ ਤੁਹਾਨੂੰ ਸ਼ੋਅ ਕਰਾ ਦੇਣੇ। ਲਓ ਜੀ, ਨੈਕਸਟ ਕਲਰ ਆ ਗਿਆ ਬਹੁਤ ਹੀ ਸੋਹਣਾ ਜਿਹਾ ਮੋਰ ਪੰਖੀਆ ਗ੍ਰੀਨ ਕਲਰ। ਲਓ ਜੀ, ਠੀਕ ਹੈ, ਗਲਾ ਪੱਟੀ ਬਣੀ ਹੋਈ ਆ, ਬਾਰਡਰ ਲਾਈਨ ਬਣਿਆ ਹੋਇਆ ਹਨਾ, ਨਾਲ ਆਏਗਾ ਉਸੇ ਤਰ੍ਹਾਂ ਦਾ ਹੀ ਦੁਪੱਟਾ ਤੇ ਬਾਟਮ। ਪੰਜ ਸੌ ਪੰਜਾਹ ਪ੍ਰਾਈਸ ਰਹੇਗਾ। ਠੀਕ ਹੈ ਜੀ, ਅਗਲਾ ਕਲਰ ਆ ਗਿਆ ਬਹੁਤ ਹੀ ਸੋਹਣਾ ਮਸਟਰਡ ਕਲਰ। ਹਲੋ ਖੋਲ ਕੇ ਦਿਖਾ ਦਿੰਦੇ ਤੁਹਾਨੂੰ ਪੂਰਾ, ਇਵੇਂ ਦਾ ਆਊਗਾ ਇਹ। ਠੀਕ ਹੈ ਜੀ, ਇਸ ਤਰ੍ਹਾਂ ਦਾ ਪੀਸ ਆਏਗਾ, ਬਹੁਤ ਹੀ ਸੋਹਣਾ ਜਿਹਾ ਪੀਸ ਆ, ਪੰਜ ਸੌ ਪੰਜਾਹ ਪ੍ਰਾਈਸ ਰਹੂਗਾ। ਨਾਲ ਆ ਗਿਆ ਸੈਮੀ ਦਾ ਦੁਪੱਟਾ। ਸੈਮੀ ਦਾ ਦੁਪੱਟਾ ਬਹੁਤ ਸੋਹਣਾ ਹੈ, ਕੋਈ ਇਹ ਨਹੀਂ ਹੈ ਕਿ ਬਿਲਕੁਲ ਹੀ ਹਲਕਾ ਜਿਹਾ ਲਿਆ ਜਾਣ ਵਾਲਾ ਨਹੀਂ ਆ, ਲਿਆ ਜਾਏਗਾ। ਨੈਕਸਟ ਸੂਟ ਆ ਗਿਆ ਜੀ ਡੋਟਸ ਵਾਲਾ। ਡੋਟਸ ਵਾਲਾ ਸੂਟ ਲੈ ਕੇ ਤੁਸੀਂ ਹਨਾ, ਟ੍ਰੈਂਡ ਚੱਲ ਰਿਹਾ ਕਾਫੀ ਸਾਰਾ ਡੋਟਸ ਵਾਲੇ ਸੂਟ ਦਾ। ਹਲੋ ਜੀ, ਬਹੁਤ ਟ੍ਰੈਂਡ ਚ ਬਰਬਰੀ ਤੇ ਆਇਆ, ਸਾਟਨ ਤੇ ਆਇਆ ਹਨਾ, ਕਰੇਪ ਤੇ ਆਇਆ, ਹੁਣ ਆ ਗਿਆ ਜੀ ਆਪਣਾ ਕਾਟਨ ਦੇ ਉੱਤੇ। ਨਾਲ ਬਾਰਡਰ ਲਾਈਨ ਬਣੀ ਹੋਈ ਆ ਬਲੂ ਕਲਰ ਦੀ। ਠੀਕ ਹੈ, ਤੇ ਇਹ ਆ ਗਈ ਰੈੱਡ ਬਾਟਮ ਤੇ ਰੈੱਡ ਆ ਗਿਆ ਸੈਮੀ ਦਾ ਦੁਪੱਟਾ। ਠੀਕ ਹੈ, ਦੁਪੱਟਾ ਖੁੱਲਾ ਡੁੱਲਾ ਹੀ ਆਊਗਾ, ਕੋਈ ਇਹੋ ਜਿਹੀ ਗੱਲ ਨਹੀਂ। ਹਲੋ ਜੀ, ਠੀਕ ਹੈ, ਪੰਜ ਸੌ ਪੰਜਾਹ ਪ੍ਰਾਈਸ ਰਹੂਗਾ। ਨੈਕਸਟ ਆ ਗਿਆ ਫਰੋਜ਼ੀ ਕਲਰ। ਹਲੋ ਜੀ, ਕਲਰ ਆ ਗਿਆ ਫਰੋਜ਼ੀ, ਫਰੋਜ਼ੀ ਦੇ ਨਾਲ ਆਊਗੀ ਔਰੇਂਜ ਦੀ ਮੈਚਿੰਗ। ਠੀਕ ਹੈ, ਤੇ ਨਾਲ ਆ ਗਿਆ ਪਲੇਨ ਦੁਪੱਟਾ, ਪਲੇਨ ਬਾਟਮ। ਬਹੁਤ ਸੋਹਣਾ ਪੀਸ ਆ, ਬਹੁਤ ਟ੍ਰੈਂਡ 'ਚ ਚੱਲ ਰਿਹਾ ਹਨਾ, ਤੇ ਕਾਟਨ ਦਾ ਆਏਗਾ ਇਹ ਸੂਟ। ਪ੍ਰਾਈਸ ਲੱਗੇਗਾ ਜੀ ਪੰਜ ਸੌ ਪੰਜਾਹ ਰੁਪਏ। ਨੈਕਸਟ ਸੂਟ ਦਾ ਕਲਰ ਆ ਗਿਆ ਬਹੁਤ ਸੋਹਣਾ parrot and pink, parrot and pink colour the contrast ਆ। ਲਓ ਜੀ, ਬਹੁਤ ਹੀ ਸੋਹਣਾ ਜਿਹਾ ਪੀਸ ਆ, ਬਹੁਤ ਸੋਹਣਾ ਡਿਜ਼ਾਈਨ। ਪੋਲਕਾ ਡਾਟ ਤੇ ਹੁਣ ਬਹੁਤ ਮਸ਼ਹੂਰ ਹੋਇਆ ਪਿਆ ਹਨਾ। ਹੈਲੋ ਜੀ, ਇਹ ਆਏਗਾ ਦੁਪੱਟਾ ਤੇ ਬਾਟਮ। ਪੰਜ ਸੌ ਪੰਜਾਹ ਪ੍ਰਾਈਸ ਰਹੂਗਾ ਸੂਟ ਦਾ।
ਨੈਕਸਟ ਸੂਟ ਆ ਗਿਆ ਜੀ, ਇਹ ਵੀ ਬਹੁਤ ਵਾਇਰਲ ਵਾਲਾ ਡਿਜ਼ਾਈਨ ਆ, ਆਪਾਂ ਵੀ ਲਿਆਂਦਾ ਸੀਗਾ ਹਨਾ, ਜਾਰਜਟ ਦੇ ਵਿੱਚ, ਔਰਗੈਂਜ਼ਾ ਦੇ ਵਿੱਚ, ਤੇ ਹੁਣ ਆ ਗਿਆ ਆਪਣਾ ਕਾਟਨ ਦੇ ਉੱਤੇ। ਲਓ ਜੀ, ਮਸਟਰਡ ਕਲਰ ਆ ਗਿਆ, ਮਸਟਰਡ ਦੇ ਉੱਤੇ ਪਿੰਕ ਕਲਰ ਦੀ ਫਲਾਵਰਿੰਗ ਆਊਗੀ ਹਨਾ, ਜਾਂ ਟਾਈ ਐਂਡ ਡਾਈ ਪ੍ਰਿੰਟ ਆ ਗਿਆ। ਤੇ ਲਓ ਜੀ, ਇਹਦੇ ਨਾਲ ਤੇ ਟਾਈ ਐਂਡ ਡਾਈ ਬਾਟਮ ਹੀ ਲੱਗੀ ਹੈ, ਮੈਂ ਸੋਚਿਆ ਪਲੇਨ ਹੋਏਗੀ। ਲਓ ਜੀ, ਟਾਈ ਐਂਡ ਡਾਈ ਬਾਟਮ ਤੇ ਬਹੁਤ ਹੀ ਸੋਹਣਾ ਜਿਹਾ ਸੂਟ ਆ, ਨਾਲ ਤੁਹਾਨੂੰ ਦੁਪੱਟਾ ਵੀ ਟਾਈ ਐਂਡ ਡਾਈ ਦਾ ਮਿਲੂਗਾ ਸਾਢੇ ਪੰਜ ਸੌ ਚ, ਠੀਕ ਹੈ। ਸਿੰਪਲ ਜਿਹਾ ਦੁਪੱਟਾ, ਜਿਸ ਤਰ੍ਹਾਂ ਦੇ ਸੈਮੀ ਵਾਲੇ ਦੁਪੱਟੇ ਹੁੰਦੇ ਆ, ਪਰ ਸੂਟ ਬਹੁਤ ਹੀ ਸੋਹਣਾ, ਪ੍ਰਾਈਸ ਲੱਗੂਗਾ ਪੰਜ ਸੌ ਪੰਜਾਹ। ਕਲਰ ਇਹਦੇ ਸ਼ੋਅ ਕਰਾ ਦਿੰਨੇ ਆ ਤੁਹਾਨੂੰ। ਲਓ ਜੀ, ਕਲਰ ਆ ਗਿਆ ਬਲੈਕ ਔਰ ਪਿੰਕ। ਹਲੋ ਜੀ, ਬਲੈਕ ਤੇ ਪਿੰਕ ਕਿੰਨਾ ਸੋਹਣਾ ਕਲਰ। ਤੇ ਆ ਲਓ, ਇਹਦੇ ਨਾਲ ਵੀ ਆ ਗਈ ਬਾਟਮ ਤੇ ਦੁਪੱਟਾ, ਤੇ ਪ੍ਰਾਈਸ ਲੱਗੇਗਾ ਸਿਰਫ ਤੇ ਸਿਰਫ ਪੰਜ ਸੌ ਪੰਜਾਹ ਰੁਪਏ। ਬਹੁਤ ਸੋਹਣਾ ਡਿਜ਼ਾਈਨਰ ਜਿਹਾ ਪੀਸ ਆ, ਫਟਾਫਟ ਵਾਲਾ। ਲਓ ਜੀ, ਨੈਕਸਟ ਪੀਸ ਆ ਗਿਆ ਗ੍ਰੀਨ। ਗ੍ਰੀਨ ਤੇ ਜ਼ਿਆਦਾ ਹੀ ਕੁਛ ਜ਼ਿਆਦਾ ਹੀ ਟ੍ਰੈਂਡ 'ਚ ਸੀ ਨਾ, ਬਹੁਤ ਜ਼ਿਆਦਾ ਸੇਲ ਹੋਈ ਗ੍ਰੀਨ ਸੂਟ ਦੀ ਸਾਵਣ ਦੇ ਮਹੀਨੇ 'ਚ। ਆ ਲਓ ਜੀ, ਗ੍ਰੀਨ ਸੂਟ, ਗ੍ਰੀਨ ਬਾਟਮ, ਠੀਕ ਹੈ, ਔਰ ਗ੍ਰੀਨ ਦੁਪੱਟਾ ਟਾਈ ਐਂਡ ਡਾਈ। ਬਹੁਤ ਸੋਹਣਾ ਪੀਸ ਆ, ਪ੍ਰਾਈਸ ਪੰਜ ਸੌ ਪੰਜਾਹ ਹੀ ਰਹੂਗਾ, ਠੀਕ ਹੈ। ਨੈਕਸਟ ਆ ਗਿਆ ਜੀ ਆਪਣੇ ਕੋਲ ਫਿਰ ਬਲੈਕ ਔਰ ਪਿੰਕ ਆ ਗਿਆ, ਠੀਕ ਹੈ ਜੀ। ਹਲੋ, ਬਲੈਕ ਔਰ ਪਿੰਕ ਆ ਗਿਆ। ਹਾਂਜੀ, ਇਹ ਵੀ ਆ ਗਿਆ ਜੀ ਬਲੈਕ ਔਰ ਪਿੰਕ, ਠੀਕ ਹੈ। ਤੇ ਨੈਕਸਟ ਆ ਗਿਆ ਮਜ਼ੰਟਾ ਔਰ ਗ੍ਰੀਨ। ਫੋਨ ਫਾਨ ਚੁੱਕ ਲਿਆ। Hello, magenta and green, pink colour ਆ ਗਿਆ। ਕਾਟਨ ਦਾ ਸੂਟ ਆਊਗਾ, ਕਾਟਨ ਦੀ ਬਾਟਮ ਆਊਗੀ, ਠੀਕ ਹੈ, ਕੈਮਰਿਕ ਕਾਟਨ ਦੀ, ਤੇ ਨਾਲ ਆਊਗਾ ਜੀ ਦੁਪੱਟਾ। ਦੁਪੱਟਾ ਆ ਗਿਆ ਟਾਈ ਐਂਡ ਡਾਈ, ਠੀਕ ਹੈ। ਬਹੁਤ ਸੋਹਣਾ ਜਿਹਾ ਦੁਪੱਟਾ ਲਓ, ਮੈਂ ਖੋਲ ਕੇ ਦਿਖਾ ਦਿੰਦੀ ਹਾਂ, ਇਸ ਤਰ੍ਹਾਂ ਦਾ ਆਊਗਾ। ਬਹੁਤ ਸੋਹਣਾ ਦੁਪੱਟਾ, ਬਹੁਤ ਸੋਹਣਾ ਸੂਟ, ਪ੍ਰਾਈਸ ਲੱਗੇਗਾ ਜੀ ਪੰਜ ਸੌ ਪੰਜਾਹ। ਨੈਕਸਟ ਸੂਟ ਜਿਹੜੇ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਦੋ ਤਿੰਨ ਪੀਸ ਮੇਰੇ ਕੋਲ ਹੈਗੇ ਪੰਜ ਸੌ ਵਾਲੇ, ਠੀਕ ਹੈ। ਜਦ ਸੂਟ ਕੱਢ ਕੇ ਫੜਾ। ਲਓ ਜੀ, ਇਹ ਪੰਜ ਸੌ ਵਾਲਾ ਸੂਟ ਆ ਗਿਆ, ਠੀਕ ਹੈ। ਜਿਹੜੇ ਆਪਾਂ ਪਹਿਲਾਂ ਵੀ ਕਾਟਨ ਦੁਪੱਟਿਆਂ ਵਾਲੇ ਬਹੁਤ ਸੇਲ ਕੀਤੇ ਵਾਲੇ ਡਿਜ਼ਾਈਨ ਆ ਗਿਆ, ਉਹੀ ਵਾਇਰਲ ਡਿਜ਼ਾਈਨ ਜਿਹੜਾ ਆਪਣੇ ਕੋਲ ਹਜ਼ਾਰ ਬਾਰਾਂ ਸੌ ਦੇ ਸੂਟ ਦੇ ਉੱਪਰ ਵੀ ਹੈ, ਹਾਈਲਾਈਟ ਵੀ ਕੀਤਾ ਹੋਇਆ ਇਹਨੂੰ ਨਾਲ, ਠੀਕ ਹੈ। ਤੇ ਇਹ ਬਾਜੂ ਦਾ ਕੱਪੜਾ ਆ ਗਿਆ ਤੇ ਇਹਦੇ ਨਾਲ ਦੀ ਆਊਗੀ ਬਾਟਮ ਪ੍ਰਿੰਟਡ ਤੇ ਕਾਟਨ ਦਾ ਦੁਪੱਟਾ ਆਊਗਾ, ਠੀਕ ਹੈ ਜੀ। ਹਲੋ, ਕਾਟਨ ਦਾ ਦੁਪੱਟਾ ਆਊਗਾ। ਇਹਦਾ ਸੂਟ ਦਾ ਪ੍ਰਾਈਸ ਪੰਜ ਸੌ ਰੁਪਏ ਲੱਗੇਗਾ, ਓਨਲੀ ਪੰਜ ਸੌ ਰੁਪਏ, ਖੁੱਲਾ ਡੁੱਲਾ ਦੁਪੱਟਾ। ਕਲਰ ਤੁਹਾਨੂੰ ਤਿੰਨ ਮਿਲ ਜਾਣਗੇ ਇਹਦੇ ਵਿੱਚ, ਠੀਕ ਹੈ। ਤਿੰਨ ਕਲਰ ਅਵੇਲੇਬਲ ਨੇ ਇਹ ਵਾਲੇ ਸੂਟ 'ਚ।
ਓਕੇ ਜੀ, ਹੈਲੋ ਹੈਲੋ ਜੀ, ਇਹ ਆ ਗਿਆ ਯੈਲੋ ਕਲਰ, ਠੀਕ ਹੈ। ਇਹਦੇ ਉੱਪਰ ਉਹ ਵੀ ਲੱਗੇ ਆ, ਸਿਤਾਰੇ ਵੀ ਲੱਗੇ ਹੋਏ ਆ, ਹਾਈਲਾਈਟ ਵੀ ਕੀਤਾ ਹੋਇਆ, ਕਲਰ ਵੀ ਬਹੁਤ ਸੋਹਣਾ। ਸੇਮ ਦੁਪੱਟਾ ਆਏਗਾ, ਸੇਮ ਬਾਟਮ ਆਏਗੀ, ਪੰਜ ਸੌ ਰੁਪਏ ਪ੍ਰਾਈਸ ਲੱਗੇਗਾ। ਔਰ ਇੱਕ ਕਲਰ ਇਹਦੇ ਵਿੱਚ ਹੋਰ ਮਿਲ ਜਾਏਗਾ, ਫਰੋਜ਼ੀ ਕਲਰ। ਲਓ ਜੀ, ਫਰੋਜ਼ੀ ਕਲਰ, ਇਹ ਵੀ ਕਲਰ ਬਹੁਤ ਹੀ ਸੋਹਣਾ, ਡਿਜ਼ਾਈਨ ਬਹੁਤ ਸੋਹਣਾ। ਦਰਅਸਲ ਇਹ ਡਿਜ਼ਾਈਨ ਬਹੁਤ ਵਾਇਰਲ ਰਿਹਾ, ਸਾਰਾ ਸੀਜ਼ਨ ਇਹ ਵਾਲਾ ਡਿਜ਼ਾਈਨ ਚੱਲਿਆ, ਠੀਕ ਹੈ। ਇਹ ਦੁਪੱਟਾ ਆ ਗਿਆ ਨਾਲ। ਇਹ ਸੀਗੇ ਸਾਡੇ ਅੱਜ ਦੇ ਸੂਟ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। Thank you, ਧੰਨਵਾਦ।